ਤਾਂ ਭਗਤ ਜੀ ਇਸ ਵਕਤ ਸਾਡੇ ਨਾਲ ਮੌਜੂਦ ਨੇ। ਭਗਤ ਜੀ, ਕਿਸ ਤਰੀਕੇ ਦੀ ਕੈਂਪੇਨ ਚੱਲ ਰਹੀ ਹੈ ਇਸ ਵਕਤ, ਅੱਜ ਦਾ ਦਿਨ ਕਿਵੇਂ ਰਿਹਾ?
ਅੱਜ ਦੇਖੋ, ਤੁਹਾਡੇ ਸਾਹਮਣੇ ਹੀ ਮਾਨ ਸਾਹਿਬ ਅੱਜ ਇੱਕ ਵਾਰਡ ਦੀ ਮੀਟਿੰਗ ਲੈਣ ਲਈ ਆਏ ਨੇ ਔਰ ਇੱਥੇ ਲੱਗਦਾ ਜਿਵੇਂ ਸਾਰੇ ਹਲਕੇ ਦੀ ਕੋਈ ਜਲਸਾ ਹੋ ਰਿਹਾ ਹੈ। ਇਤਨਾ ਵੱਡਾ ਜਨਸਮੂਹ, ਇਤਨਾ ਵੱਡਾ ਜੋਸ਼ ਜੋ ਹੈ, ਇਸ ਗੱਲ ਦਾ ਸਬੂਤ ਹੈ ਕਿ ਲੋਕਾਂ ਨੇ ਮਨ ਬਣਾ ਲਿਆ ਹੈ ਕਿ ਅਸੀਂ ਸਰਕਾਰ ਦੇ ਉਮੀਦਵਾਰ ਨੂੰ ਵੋਟਾਂ ਪਾ ਕੇ ਜਿਤਾਉਣਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਹਲਕੇ ਦੇ ਕੰਮ ਕਰਾਉਣੇ ਹਨ। ਇਸ ਕਰਕੇ ਜੇ ਸਰਕਾਰ ਦਾ ਐਮਐਲਏ ਹੋਏਗਾ ਤਾਂ ਹੀ ਕੰਮ ਹੋਣਗੇ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਆਓ ਇਕੱਠੇ ਹੋ ਕੇ ਹੰਭਲਾ ਮਾਰੀਏ ਔਰ ਇੱਕ ਇੱਕ ਵੋਟ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਪਾਈਏ, ਜਿਤਾਈਏ ਔਰ ਆਪਣੇ ਕੰਮ, ਹਲਕੇ ਦਾ ਵਿਕਾਸ ਔਰ ਆਪਣੇ ਸਾਰੇ ਕੰਮ ਸਰਕਾਰੀ ਕਰਾਈਏ। ਬਹੁਤ ਬਹੁਤ ਧੰਨਵਾਦ।
ਅੱਜ ਅੱਜ ਮੀਟਿੰਗ ਸੀਗੀ ਸਾਰੇ ਅਹੁਦੇਦਾਰਾਂ ਨਾਲ ਸੀਐਮ ਸਾਹਿਬ ਦੀ, ਉਹ ਕੋਈ ਬਣਾਈ ਗਈ ਰਣਨੀਤੀ ਅਗਲੀ ਕੋਈ?
ਅੱਜ ਸੀਐਮ ਸਾਹਿਬ ਔਰ ਸਾਡੇ ਸੰਦੀਪ ਪਾਠਕ ਜੀ ਮੀਟਿੰਗ ਲੈਣ ਲਈ ਜਿਹੜੇ ਹੋਈ ਸੀ ਮੀਟਿੰਗ ਅੱਜ, ਇਸ ਕਰਕੇ ਹੋਈ ਸੀ ਕਿ ਜਿੰਨੇ ਸਾਡੇ ਐਮਐਲਏ, ਚੇਅਰਮੈਨ, ਮਿਨਿਸਟਰ ਔਰ ਮੈਂਬਰ ਪਾਰਲੀਮੈਂਟ ਆਏ ਨੇ ਬਾਹਰੋਂ, ਉਹਨਾਂ ਨੂੰ ਇਕੱਠਿਆਂ ਕਰਕੇ ਇੱਕ Review ਕੀਤਾ ਕਿ ਤੁਸੀਂ ਕੀ ਕੰਮ ਕਰ ਰਹੇ ਹੋ, ਕਿੱਥੇ ਕੋਈ ਸਮੱਸਿਆ ਆ ਰਹੀ ਹੈ, ਤੇ ਇਸ ਤਰ੍ਹਾਂ ਕੀਤੀ ਹੈ। ਉਹ ਸਾਰਿਆਂ ਦਾ ਪੋਜ਼ਿਟਿਵ ਰਿਸਪੌਂਸ ਹੈਗਾ।
ਆਲ ਓਵਰ ਲੱਗ ਰਿਹਾ ਵੀ ਪੂਰਾ ਵਧੀਆ ਕੰਮ ਰਿਹਾ ਸਾਰਾ?
ਹਾਂ, ਪੂਰਾ ਪੂਰਾ ਲੋਕਾਂ ਨੇ ਮਨ ਬਣਾ ਲਿਆ ਹੈਗਾ ਔਰ ਇਹ ਇਤਿਹਾਸਕ ਇਲੈਕਸ਼ਨ ਹੋਏਗਾ ਔਰ ਬਹੁਤ ਭਾਰੀ ਬਹੁਮਤ ਦੇ ਨਾਲ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤੇਗਾ।
ਆਖਰੀ ਵਿੱਚ ਲੋਕਾਂ ਨੂੰ ਅਪੀਲ।
ਮੈਂ ਸਾਰੇ ਹੀ ਹਲਕਾ ਵਾਸੀਆਂ ਨੂੰ ਬੇਨਤੀ ਕਰਦਾ ਹਾਂ, ਆਓ ਸੱਚਾਈ ਦੇ ਨਾਲ ਖੜੇ ਹੋਈਏ। ਜਿਹੜੀ ਸਰਕਾਰ ਕੰਮ ਕਰ ਰਹੀ, ਲੋਕਾਂ ਦਾ ਭਲਾ ਕਰ ਰਹੀ ਹੈ, ਉਹਦਾ ਸਾਥ ਦਈਏ, ਉਹਦੇ ਉਮੀਦਵਾਰ ਨੂੰ ਵੋਟਾਂ ਪਾ ਕੇ ਭਾਰੀ ਬਹੁਮਤ ਨਾਲ ਜਿਤਾਈਏ ਔਰ ਆਉਣ ਵਾਲੇ ਸਮੇਂ 'ਚ ਦੋ ਜੋ ਢਾਈ ਤਿੰਨ ਸਾਲ ਰਹਿੰਦੇ ਨੇ, ਉਹ 'ਚ ਆਪਣੇ ਹਲਕੇ ਦਾ ਵਿਕਾਸ ਕਰਾਈਏ। ਆਪਣੇ ਹਲਕੇ ਦੇ ਵਿਕਾਸ ਲਈ vote for Aam Aadmi Party.
Thank you very much. ਤਾਂ ਸਾਡੇ ਨਾਲ Mohinder Bhagat ਜੀ ਮੌਜੂਦ ਸੀਗੇ, ਅ, ਗੱਲਬਾਤ ਕੀਤੀ ਹੈ ਅਤੇ ਨਾਲ ਹੀ ਉਹਨਾਂ ਨੇ ਦੱਸਿਆ ਕਿ Review ਮੀਟਿੰਗ ਇੱਕ ਕੀਤੀ ਗਈ ਸੀ, ਜਿਸ ਵਿੱਚ ਕਿ ਜਿੰਨੇ ਵੀ ਲੋਕ ਇਸ ਵਕਤ ਇੱਥੇ ਅ, ਜ਼ਿੰਮੇਵਾਰੀਆਂ ਤੇ ਲੱਗੇ ਹੋਏ ਨੇ, ਉਹਨਾਂ ਦਾ ਕਿਸ ਤਰੀਕੇ ਕੰਮ ਚੱਲ ਰਿਹਾ ਹੈ ਅਤੇ ਅੱਗੇ ਕੀ ਕੁਝ ਕੀਤਾ ਜਾਣਾ ਹੈ, ਇਸ ਨੂੰ ਲੈ ਕੇ CM Mann ਅਤੇ ਬਾਕੀ ਉਹਦੇ ਵੱਲੋਂ ਅੱਜ ਜਿਹੜੀ ਹੈਗੀ ਹੈ ਵੱਡੀ ਮੀਟਿੰਗ ਜਲੰਧਰ ਵਿੱਚ ਕੀਤੀ ਗਈ ਹੈ। ਫਿਲਹਾਲ ਵੇਖਦੇ ਹਾਂ ਨਤੀਜੇ ਕਿਸ ਤਰੀਕੇ ਦੇ ਹੁੰਦੇ ਨੇ। ਤਾਂ ਭਗਤ ਜੀ ਇਸ ਵਕਤ ਸਾਡੇ ਨਾਲ ਮੌਜੂਦ ਨੇ। ਭਗਤ ਜੀ, ਕਿਸ ਤਰੀਕੇ ਦੀ ਕੈਂਪੇਨ ਚੱਲ ਰਹੀ ਹੈ ਇਸ ਵਕਤ, ਅੱਜ ਦਾ ਦਿਨ ਕਿਵੇਂ ਰਿਹਾ?
ਅੱਜ ਦੇਖੋ, ਤੁਹਾਡੇ ਸਾਹਮਣੇ ਹੀ ਮਾਨ ਸਾਹਿਬ ਅੱਜ ਇੱਕ ਵਾਰਡ ਦੀ ਮੀਟਿੰਗ ਲੈਣ ਲਈ ਆਏ ਨੇ ਔਰ ਇੱਥੇ ਲੱਗਦਾ ਜਿਵੇਂ ਸਾਰੇ ਹਲਕੇ ਦੀ ਕੋਈ ਜਲਸਾ ਹੋ ਰਿਹਾ ਹੈ। ਇਤਨਾ ਵੱਡਾ ਜਨਸਮੂਹ, ਇਤਨਾ ਵੱਡਾ ਜੋਸ਼ ਜੋ ਹੈ, ਇਸ ਗੱਲ ਦਾ ਸਬੂਤ ਹੈ ਕਿ ਲੋਕਾਂ ਨੇ ਮਨ ਬਣਾ ਲਿਆ ਹੈ ਕਿ ਅਸੀਂ ਸਰਕਾਰ ਦੇ ਉਮੀਦਵਾਰ ਨੂੰ ਵੋਟਾਂ ਪਾ ਕੇ ਜਿਤਾਉਣਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਹਲਕੇ ਦੇ ਕੰਮ ਕਰਾਉਣੇ ਹਨ। ਇਸ ਕਰਕੇ ਜੇ ਸਰਕਾਰ ਦਾ ਐਮਐਲਏ ਹੋਏਗਾ ਤਾਂ ਹੀ ਕੰਮ ਹੋਣਗੇ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ, ਆਓ ਇਕੱਠੇ ਹੋ ਕੇ ਹੰਭਲਾ ਮਾਰੀਏ ਔਰ ਇੱਕ ਇੱਕ ਵੋਟ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਪਾਈਏ, ਜਿਤਾਈਏ ਔਰ ਆਪਣੇ ਕੰਮ, ਹਲਕੇ ਦਾ ਵਿਕਾਸ ਔਰ ਆਪਣੇ ਸਾਰੇ ਕੰਮ ਸਰਕਾਰੀ ਕਰਾਈਏ। ਬਹੁਤ ਬਹੁਤ ਧੰਨਵਾਦ।
ਅੱਜ ਅੱਜ ਮੀਟਿੰਗ ਸੀਗੀ ਸਾਰੇ ਅਹੁਦੇਦਾਰਾਂ ਨਾਲ ਸੀਐਮ ਸਾਹਿਬ ਦੀ, ਉਹ ਕੋਈ ਬਣਾਈ ਗਈ ਰਣਨੀਤੀ ਅਗਲੀ ਕੋਈ?
ਅੱਜ ਸੀਐਮ ਸਾਹਿਬ ਔਰ ਸਾਡੇ ਸੰਦੀਪ ਪਾਠਕ ਜੀ ਮੀਟਿੰਗ ਲੈਣ ਲਈ ਜਿਹੜੇ ਹੋਈ ਸੀ ਮੀਟਿੰਗ ਅੱਜ, ਇਸ ਕਰਕੇ ਹੋਈ ਸੀ ਕਿ ਜਿੰਨੇ ਸਾਡੇ ਐਮਐਲਏ, ਚੇਅਰਮੈਨ, ਮਿਨਿਸਟਰ ਔਰ ਮੈਂਬਰ ਪਾਰਲੀਮੈਂਟ ਆਏ ਨੇ ਬਾਹਰੋਂ, ਉਹਨਾਂ ਨੂੰ ਇਕੱਠਿਆਂ ਕਰਕੇ ਇੱਕ Review ਕੀਤਾ ਕਿ ਤੁਸੀਂ ਕੀ ਕੰਮ ਕਰ ਰਹੇ ਹੋ, ਕਿੱਥੇ ਕੋਈ ਸਮੱਸਿਆ ਆ ਰਹੀ ਹੈ, ਤੇ ਇਸ ਤਰ੍ਹਾਂ ਕੀਤੀ ਹੈ। ਉਹ ਸਾਰਿਆਂ ਦਾ ਪੋਜ਼ਿਟਿਵ ਰਿਸਪੌਂਸ ਹੈਗਾ।
ਆਲ ਓਵਰ ਲੱਗ ਰਿਹਾ ਵੀ ਪੂਰਾ ਵਧੀਆ ਕੰਮ ਰਿਹਾ ਸਾਰਾ?
ਹਾਂ, ਪੂਰਾ ਪੂਰਾ ਲੋਕਾਂ ਨੇ ਮਨ ਬਣਾ ਲਿਆ ਹੈਗਾ ਔਰ ਇਹ ਇਤਿਹਾਸਕ ਇਲੈਕਸ਼ਨ ਹੋਏਗਾ ਔਰ ਬਹੁਤ ਭਾਰੀ ਬਹੁਮਤ ਦੇ ਨਾਲ ਆਮ ਆਦਮੀ ਪਾਰਟੀ ਦਾ ਉਮੀਦਵਾਰ ਜਿੱਤੇਗਾ।
ਆਖਰੀ ਵਿੱਚ ਲੋਕਾਂ ਨੂੰ ਅਪੀਲ?
ਮੈਂ ਸਾਰੇ ਹੀ ਹਲਕਾ ਵਾਸੀਆਂ ਨੂੰ ਬੇਨਤੀ ਕਰਦਾ ਹਾਂ, ਆਓ ਸੱਚਾਈ ਦੇ ਨਾਲ ਖੜੇ ਹੋਈਏ। ਜਿਹੜੀ ਸਰਕਾਰ ਕੰਮ ਕਰ ਰਹੀ, ਲੋਕਾਂ ਦਾ ਭਲਾ ਕਰ ਰਹੀ ਹੈ, ਉਹਦਾ ਸਾਥ ਦਈਏ, ਉਹਦੇ ਉਮੀਦਵਾਰ ਨੂੰ ਵੋਟਾਂ ਪਾ ਕੇ ਭਾਰੀ ਬਹੁਮਤ ਨਾਲ ਜਿਤਾਈਏ ਔਰ ਆਉਣ ਵਾਲੇ ਸਮੇਂ 'ਚ ਦੋ ਜੋ ਢਾਈ ਤਿੰਨ ਸਾਲ ਰਹਿੰਦੇ ਨੇ, ਉਹ 'ਚ ਆਪਣੇ ਹਲਕੇ ਦਾ ਵਿਕਾਸ ਕਰਾਈਏ। ਆਪਣੇ ਹਲਕੇ ਦੇ ਵਿਕਾਸ ਲਈ vote for Aam Aadmi Party.
Thank you very much. ਤਾਂ ਸਾਡੇ ਨਾਲ Mohinder Bhagat ਜੀ ਮੌਜੂਦ ਸੀਗੇ, ਅ, ਗੱਲਬਾਤ ਕੀਤੀ ਹੈ ਅਤੇ ਨਾਲ ਹੀ ਉਹਨਾਂ ਨੇ ਦੱਸਿਆ ਕਿ Review ਮੀਟਿੰਗ ਇੱਕ ਕੀਤੀ ਗਈ ਸੀ, ਜਿਸ ਵਿੱਚ ਕਿ ਜਿੰਨੇ ਵੀ ਲੋਕ ਇਸ ਵਕਤ ਇੱਥੇ ਅ, ਜ਼ਿੰਮੇਵਾਰੀਆਂ ਤੇ ਲੱਗੇ ਹੋਏ ਨੇ, ਉਹਨਾਂ ਦਾ ਕਿਸ ਤਰੀਕੇ ਕੰਮ ਚੱਲ ਰਿਹਾ ਹੈ ਅਤੇ ਅੱਗੇ ਕੀ ਕੁਝ ਕੀਤਾ ਜਾਣਾ ਹੈ, ਇਸ ਨੂੰ ਲੈ ਕੇ CM Mann ਅਤੇ ਬਾਕੀ ਉਹਦੇ ਵੱਲੋਂ ਅੱਜ ਜਿਹੜੀ ਹੈਗੀ ਹੈ ਵੱਡੀ ਮੀਟਿੰਗ ਜਲੰਧਰ ਵਿੱਚ ਕੀਤੀ ਗਈ ਹੈ। ਫਿਲਹਾਲ ਵੇਖਦੇ ਹਾਂ ਨਤੀਜੇ ਕਿਸ ਤਰੀਕੇ ਦੇ ਹੁੰਦੇ ਨੇ। ਜਲੰਧਰ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।